ਬਾਤ ਕਰ, ਬਾਤ ਕਰ, ਬਸ ਠੀਕ ਹੈ।
ਲੈ। ਠੀਕ ਹੈ, ਲੈ।
ਇੰਨੇ ਕੰਮ ਕਰਾਣਾ ਹੈ ਤੁਸੀਂ ਬੰਦਿਆਂ ਨੇ ਜੀ, ਪੂਰਾ ਕੋਸ਼ਿਸ਼ ਕੀਤੀ ਹੈ ਕੋਲ ਦੀ। ਬਾਕੀ ਬੰਦਾ ਲਿੱਸਾ ਪੈ ਗਿਆ, ਪਹਿਲਾਂ ਜ਼ੋਰ ਬਹੁਤ ਸੀ ਕਰਮ ਵਿੱਚ, ਹੁਣ ਥੋੜਾ ਜਿਹਾ ਲਿੱਸਾ ਪੈ ਗਿਆ, ਪਤਾ ਨਹੀਂ ਉਮਰ ਦੇ ਹਿਸਾਬ ਨਾਲ ਕੀ ਚੱਕਰ ਹੈ। ਇਹ ਕੋਈ ਕੱਲੇ ਐਡਲ ਦੀ ਹੈ, ਗਰਾਰੀ ਤੈਂਦੀ ਸਹੀ ਹੈ। ਐਡਲ ਚ ਇੱਕ ਵਾਸ਼ਲ ਪਾ
ਆਹ ਤਾਂ ਨਹੀਂ ਲੈਂਦੇ ਨਾਲ ਕੁੱਪਾ ਜਿਹਾ ਉਹਨਾਂ ਨੂੰ।
ਇਹ ਨਹੀਂ ਲੈਂਦਾ ਹੁੰਦਾ।
ਇਹ ਬਣਾ ਇਹਨਾਂ ਕਿ ਚੱਕਰ ਮੈਂ ਤਾਂ ਨਾਲ ਜੋੜਿਆ ਹੈ ਨਾ, ਇਹ ਕਾਟਰ ਹੁੰਦੀ ਹੁੰਦੀ ਚ।
ਨਹੀਂ, ਖਾਠ ਤਾਂ ਨਹੀਂ ਹੁੰਦੀ।
ਤੇ ਫਿਰ ਇਹ ਨਾਲ ਦੁਬਾਰਾ ਜੋੜਾ ਹੈ।
ਕਿਵੇਂ?
ਹੂੰ।
ਉਹਦੇ ਚ ਕਾਟਰ ਕੋਈ ਨਿਕਲੀ।
ਆਹ ਤਾਂ ਗਰਾਰੀ ਹੈ ਨਾ।
ਉਹ ਕੱਲ ਕੁੱਦੇ ਨਾ ਉਹਦੇ ਕੋਲ ਨਹੀਂ ਕਾਟਰ
ਜਿਹੜਾ ਉਹ ਉਹ ਵੇਖ ਮੁੱਠਾ ਜਾ।
ਉਹਦੇ ਕੋਲ ਨਹੀਂ
ਹੈਗੀ,
ਨਹੀਂ,
ਹਿੱਤਾ ਸੀ, ਉਹਦੇ ਚੋਂ ਨਿਕਲ ਗਿਆ।
ਸਿੰਪਲ ਹੀ ਇੱਕ ਵੈਲਡਿੰਗ।
ਇਹਗਾ ਸਿੰਪਲ ਦੇ ਨਾਲ ਉਹ ਵੈਲਡਿੰਗ ਸੀ ਕਿਵੇਂ ਵੇਖ।
ਵੈਲਡਿੰਗ ਕੱਲਾ ਸੀ, ਕਾਟਰ ਕੁਟਰ ਕੁਛ ਨਹੀਂ ਨਿਕਲੀ ਉਹਦੀ।
ਨਹੀਂ, ਇਧਰਲਾ ਪਾਸਾ।
ਆ
ਹਾਂ, ਵੇਖਿਆ ਮੁੱਠਾ ਸਾਰਾ ਲਾਤਾ ਸੀ।
ਹਾਂ,
ਉਹ ਵੇਖ ਲੈਂਦਾ।
ਵੇਖ, ਇਹ ਸ਼ਾਰਟ ਨਵੀਂ ਪਾਈ ਏ।
ਕਿਹੜਿਆ?
ਹੂੰ, ਉਹਨੂੰ ਕੀ ਹੋ ਗਿਆ?
ਹੂੰ। ਉਹ ਕੋਲ ਹੀ ਕਰ ਲੈ।
ਕੀ ਹੋ ਗਿਆ?
ਇੱਥੋਂ ਨਹੀਂ ਲੈ ਜਾਂਦੀ ਹੋਰਾਂ ਸਾਰੀ ਕੱਚੀ ਸ਼ਾਫਟ ਹੈ।
ਕੱਲ ਤੁਹਾਡੀ ਦਿਹਾੜੀ ਲਵਾਤੀ ਇੱਕ।
ਮੜੇ ਉਹਦਾ ਨਟ ਬੋਲਟ ਪਰ ਆਰੇ ਕਹੇਗਾ।
ਇੱਕ ਨਾਟ ਪਾਇਆ ਕੋਈ ਨਹੀਂ
ਪੰਮ ਵਾਰੇ ਤਾਂ ਆਏ ਕੋਈ ਨਹੀਂ, ਠੋਕ ਲੈ ਬਰਾਟੀ ਨਾ ਤੋੜਨੇ ਨਹੀਂ ਨਿਕਾਸ ਕਾਸ ਕੇ।
ਗਿਆ।
ਇਹ ਜੀ ਪਹਿਲੇ ਤਾਂ ਸ਼ਾਫਟ ਚੱਲਦੀ ਸੀ, ਸ਼ਾਫਟ ਥੋੜੀ ਜਿਹੀ ਕਮਜ਼ੋਰ ਹੈਗੀ ਸੀ, ਯਾਨੀ ਕਿ ਚੱਲੀ ਤਾਂ ਵਧੀਆ ਜਾਂਦੀ ਸੀ, ਇੱਥੋਂ ਕੱਲ ਪੱਟੀ ਜਾਂਦੀ ਸੀ ਇੱਥੋਂ ਨਾਲੋਂ। ਤੇ ਦੋ ਤਿੰਨ ਵਾਰ ਆਪਾਂ ਵੈ- ਦੋ ਵਾਰ ਵੈਲਡਿੰਗ ਕੀਤੀ ਹੈ, ਮਸ਼ੀਨ ਚੱਲਦੀ ਤੇ ਯਾਨੀ ਕਿ ਇਦਾਂ ਹੀ ਤੇ ਚਲਾ ਤੇ ਦਿਹਾੜੀ ਪੂਰੀ ਲਾਤੀ ਸੀ ਆਪਾਂ। ਤੇ ਅੱਜ ਹੁਣ ਆਪਾਂ ਸ਼ਾਫਟ ਚੇਂਜ ਕਰਨਾ।
ਕਾਨਾ ਦੂਜਾ
ਇਹ ਸ਼ਾਫਟ ਉਹ ਹੈ ਜਿਹੜੀ ਆਪਾਂ ਨਾਭੇ ਤੋਂ ਲੈ ਕੇ ਆਏ।
ਦੂਜਾ ਪਤਾ ਨਹੀਂ ਨੰਬਰ ਅਠਾਰਾਂ ਨੰਬਰ।
ਬਾਕੀ ਚੱਲੂਗਾ ਜੀ, ਇਹਦੀ ਚਲਾਈ ਦਾ ਪਤਾ ਲੱਗ- ਲੱਗੂਗਾ ਕਿੱਦਾਂ ਦੀ ਚੱਲ ਚੱਲੂਗੀ। ਟੀ ਸ਼ਰਟ ਕਿੱਥੇ ਲਿਆਂਦੀ ਹੈ? ਆ ਗਿਆ ਪੰਮ। ਇਹ ਤਾਂ ਲੇਟ ਆ, ਜਿਵੇਂ ਸਕੂਲੇ ਬੱਚੇ ਲ- ਲੱਗੇ ਹੋਏ ਆਪਾਂ ਪੜ੍ਹਾਉਣ ਹੀ ਜਾਣਾ ਇਕੱਲਾ ਬਸ। ਹੈਂ, ਉਹ ਬੇਲੀ ਆਇਓ ਵੀ ਆਇਓ। ਸਾਈਕਲ ਕਿੱਥੋਂ ਲਿਆਂਦਾ ਯਾਰ? ਸਪੈਸ਼ਲ ਰੱਖਿਆ ਇਹ ਲੱਗਦਾ ਹੈਂ। ਆਪਾਂ ਲੇਟ ਨਹੀਂ ਹੋ ਗਿਆ ਅੱਜ?
ਲੇਟ ਹੈ ਹੋ ਹੀ ਜਾਣਾ।
ਹੋ ਗਿਆ ਨਾ? ਤੈਨੂੰ ਕੀ ਲੱਗਦਾ ਕਿੰਨੇ ਕੁ ਹੋਏ ਆ ਲੇਟ ਆਪਾਂ?
ਉਹ ਦਸ ਮਿੰਟ।
ਇਧਰ ਆ, ਮੇਰੇ ਗੱਲ ਸੁਣੀ, ਇਧਰ ਆਈ। ਆ ਉਹ ਇੱਕ ਪਿਛਲੀ ਫੱਟੀ ਵਿੰਗੀ ਹੋਈ ਪਈ, ਉਹ ਖੋਲਣੀ ਦੇਖੋ ਅਗਲੀ, ਠੀਕ ਹੈ? ਜਿਹੜੇ ਆਪਾਂ ਅਗਲੀ ਫੱਟੀ ਖੋਲਣੀ ਨਾ ਜਿਹੜੀ ਉਹਦੀ ਥਾਂ ਤੇ ਉਹ ਫੱਟੀ ਦਿੱਤੀ ਹੈ ਨਾ ਮੈਂ, ਉਹ ਕਾਸ ਦੇ ਸਿੰਧੂ ਕੀ ਲੈ ਕਰਨੀ ਇਹਨੇ, ਉਹਨੇ ਨਾ ਪਾਣੀ ਹੈ, ਉਹ ਲਾ ਇੱਕ ਫੱਟੀ।
ਹਿੰਦੂ ਕੋਲ ਮਤਲਬ ਬੈਠ।
ਅੰਨਾ ਹੀ ਬਲਦਾ ਹੁੰਦਾ ਪੈਰ ਪੂਰ ਅੜਨ ਦਾ ਵੀ ਪੈਰ ਅੜ ਗਿਆ, ਡਿੱਗ ਪਿਆ। ਇਹ ਇੱਕ ਵਾਰ ਭਲਵਾਨ ਹੁਣ ਜਿਹੜੇ ਜਿਹੜੇ ਭਲਵਾਨ ਘੁਲਦੇ ਆ ਕਬੱਡੀ ਦੇ ਵਿੱਚ, ਉਹ ਇੱਕ ਇੱਕ ਟਹਿ ਜਾਂਦਾ ਤੇ ਉਹ ਆਖਦੇ ਮੇਰਾ ਬਹਾਨਾ ਬਣ ਗਿਆ, ਮੇਰਾ ਪੈਰ ਅੜ ਗਿਆ। ਨਹੀਂ, ਵੀਡੀਓ ਦਾ ਨਹੀਂ ਚੱਕਰ, ਵੀਡੀਓ ਤਾਂ ਆਪਾਂ ਜਿਹੜੀ ਬਣਾਈ ਉਹਦੇ ਛਾਂ ਦਾ ਤੁਸੀਂ ਮਜ਼ਾਕ ਕਰਦੇ, ਕਿਹੜਾ ਤੁਸੀਂ ਘੁਲਦੇ ਰਹੇ ਸੱਚੇ ਵੀ। ਇਧਰ ਪੰਮਾ ਬਾਈ ਆ ਗਿਆ, ਸਤਿ ਸ਼੍ਰੀ ਅਕਾਲ ਬੁਲਾਓ ਪਹਿਲੇ। ਹਾਂ, ਉਧਰ ਤੇਰਾ ਨਾਂ ਕੀ ਹੈ ਛੋਟੇ? ਹੈਂ, ਕੀ ਨਾਂ ਵਿਜੂ ਖਰਕੀ ਨਾ ਵਿਸ਼ਨੂੰ, ਵਿਸ਼ਨੂੰ ਕੀ ਹੈ? ਹਾਂ, ਵਿਸ਼ਾ ਬਾਈ ਆ ਗਿਆ ਟਰੈਕਟਰ ਲੈ ਕੇ। ਬਾਕੀ ਇਹਦਾ ਡੈਡੀ ਦੀ ਡਰਾਈਵਰੀ ਪਸੰਦ ਨਹੀਂ ਕਰਦਾ, ਧੱਕੇ ਨਾਲ ਚਲਾ ਰਿਹਾ ਟਰੈਕਟਰ। ਚਲੋ ਚਲਾਓ ਓਏ। ਕੀ ਹੋ ਗਿਆ?
ਇਹਨੂੰ ਮੈਂ ਤੇ ਉਧਰ ਮਹੀਨ ਭੇਜਤੀ ਹੈ, ਮੈਨੂੰ ਮਿਲਿਆ ਹੀ ਨਹੀਂ। ਉਹ ਆਂਦਾ ਉਹਨੇ ਭੇਜਿਆ। ਚੱਲ ਲੈ ਦੱਸ ਇਹ ਕਰਮ ਫੋਰ ਦਾ।
ਇਹੀ ਕਰਨ ਲੱਗੇ ਇਹਨਾਂ ਦਾ ਪਹਿਲੇ ਦਿਨ ਮਹੂਰਤ ਹੋ ਰਹੀ ਹੈ ਕਰਮ ਬਾਈ ਦੇ, ਤੇ ਪ੍ਰਸ਼ਾਦ ਵੰਡ ਰਿਹਾ। ਕੋਲਣ ਤਾਂ ਨਹੀਂ ਆਇਆ ਤੂੰ?
ਨਾ।
ਹੋਰ ਹੂੰ
ਨਾ।
ਕਾਤੀ ਸਟਾਰਟ ਹੈ, ਮੂਰਤ ਕਰਦਾ ਇਧਰੋਂ। ਰੇ ਰੂ ਤਾਂ ਕਰ ਲਾ। ਮਾੜੀ ਰੇਸ ਤਾਂ ਕਰ ਲੈਂਦਾ। ਤੂੰ ਦੁਗਲਾ ਮਸ਼ੀਨ ਕੋਲ ਜਾ, ਭੱਜ ਜਾ, ਜਾ ਚਾਬੀ ਨਹੀਂ ਸਿੱਧਾ ਜਾ। ਰੱਖ ਦੇ ਦਾਤਰੀ, ਦਾਤਰੀ ਲੋੜ ਹੀ ਨਹੀਂ ਹੈਗੀ। ਅਸੀਂ ਟਰੈਕਟਰ ਫੋੜ ਸ਼ਿੰਗਾਰਿਆ ਪੂਰਾ।
ਇਧਰ ਜੀ ਪੰਮਾ ਬਾਈ ਖੁਸ਼ ਹੋ ਰਿਹਾ, ਡੇਢ ਕਿਲੋ ਟਰਾਲੀ ਫੁੱਲ ਕਰਤੀ ਆਪਾਂ, ਟੀਸੀਐਲ ਲਗਾਤੀ ਹੈ। ਤੇ ਇੱਧਰ ਕਰਮ ਬਾਈ ਜੱਸੀ ਚੱਲ ਰਹੀ ਇੱਥੇ ਜੀ, ਤੇ ਸਾਹਮਣੇ ਚੱਲ ਰਹੀ ਮਥਾੜੂ। ਅੱਜ ਫਿਰ ਇਕੱਠੀਆਂ ਹੀ ਹੋ ਗਈਆਂ ਮਸ਼ੀਨਾਂ। ਪੰਮੇ ਇੱਧਰ ਮਾੜਾ ਕਰਾਇਆ ਥੋੜੀ ਗੱਲ, ਇੱਕ ਮਿੰਟ ਫੋਨ ਬੰਦ ਕਰਿਆ ਜੀ। ਪਹਿਲਾਂ ਤਾਂ ਇਹ ਦੱਸੋ ਸਾਨੂੰ ਕਿ ਇਹ ਆਪਾਂ ਰਿਵਾਜ ਕਦੋਂ ਕੁ ਦਾ ਕੱਢਿਆ, ਜਿਹੜਾ ਆਪਾਂ ਬੰਦਾ ਜਿੱਦਾਂ ਕਿ ਹੁਣ ਮਸ਼ੀਨ ਚਲਾਉਣੀ, ਜਿਵੇਂ ਕਿ ਤੇਰੇ ਚਲਾਉਣੀ ਆ, ਪਹਿਲਾਂ ਘੋਲ ਕਰਵਾਇਆ ਜਾਂਦਾ ਡਰਾਈਵਰ ਦਾ ਤੇ ਜ਼ਿਮੀਂਦਾਰ ਦਾ ਘੋਲ ਕਰਵਾਇਆ ਜਾਂਦਾ, ਜਾਣੀ ਕਿ ਜੇਕਰ ਜ਼ਿਮੀਂਦਾਰ ਟੈਂਦਾ ਤੇ ਫਿਰ ਮਸ਼ੀਨ ਵਾਲਾ ਦੀ ਮਰਜ਼ੀ ਨਾਲ ਵੜਨਾ, ਜਿੱਦੋਂ ਮਰਜ਼ੀ ਵੜ ਸਕਦਾ, ਉਹਨੇ ਸਾਰੀ ਦਿਹਾੜੀ ਕੁਝ ਨਹੀਂ ਕਰਨਾ। ਜੇਕਰ ਮਸ਼ੀਨ ਵਾਲਾ ਡਰਾਈਵਰ ਟਾਲ ਹੈਗਾ ਫਿਰ ਉਹਨੇ ਆਪਣੀ ਮਰਜ਼ੀ ਨਾਲ ਚਲਾਉਣੀ ਮਸ਼ੀਨ, ਮੈਂ ਇਧਰੋਂ ਚਲਾਉਣੀ ਉਧਰੋਂ। ਇਹ ਕਦੋਂ ਰਿਵਾਜ ਰੱਖਿਆ ਗਿਆ ਇਹ?
ਇਹ ਰੂਲ ਇਹ ਰੂਲ ਤੂੰ ਹੀ ਬਣਾਈ ਹੈ, ਐਵੇਂ ਐਵੇਂ ਦੱਬੀ ਹੈ ਨਾ ਲਾਹੌਰ।
ਨਹੀਂ ਮੈਂ ਨਹੀਂ ਮੈਂ ਕਿਹੜਾ ਬਣਾ, ਇਹ ਅੱਜ ਨਾਲ ਸਵੇਰੇ ਸਵੇਰੇ ਕੀਤਾ ਇਹ ਕੰਮ।
ਕੀ ਪਤਾ ਹੁਣ ਮੈਨੂੰ ਇਹਦਾ ਕੀ, ਮੈਨੂੰ ਕੀ ਪਤਾ,
ਉਹ ਆਂਦਾ ਵੀ ਮੈਂ ਮੇਰੀ ਮਰਜ਼ੀ ਨਾਲ ਵੱਢ, ਉਹ ਆਂਦਾ ਮੈਂ ਆਪਣੀ ਮਰਜ਼ੀ ਨਾਲ ਵੱਢਣਾ, ਉਹ ਆਂਦਾ ਵੀ ਆਪਾਂ ਚੱਲ ਕੋਲ ਹੀ ਕਰ ਲੈਨੇ, ਤੇ ਆਪਣੇ ਬੰਦੇ ਥੋੜਾ ਪੈਰ ਆੜਨ ਜੇ ਡਿੱਗ ਆਪਾਂ ਕਰ ਲੈਨੇ, ਕਰ ਲੈ।
ਤੇ ਫਿਰ ਆਪ- ਆਪਾਂ ਦੋਨੇ ਘੋਲ ਕਰਦੇ ਆਂ। ਚੱਲ ਲੈ ਕੈਮਰਾ ਕਰ ਲਾਈ, ਇੱਧਰ ਕਰ ਲਾ, ਕਿਸੇ ਨੂੰ ਕੈਮਰਾ ਫੜ ਕਿਸੇ ਨੂੰ ਫੜਾ।
ਹਾਂ ਹੁਣ ਮੈਨੂੰ ਕੈਮਰਾ ਤਾਂ ਫੜਾਈਏ ਕਿਸੇ ਨੂੰ, ਕਿਹਨੂੰ ਫੜਾਉਣਾ? ਆ ਜਾ ਉੱਥੇ ਆ ਜਾ, ਕੈਮਰਾ ਫੜਾਉਣੇ ਆ ਜਾ। ਹੁਣ ਜੇ ਕਹਿੰਦਾ ਮੈਂ ਕੋਲ ਕਰਨਾ, ਫਿਰ ਅਸੀਂ ਆਦੀ ਮੈਂ ਹੋਰ ਮਰਜ਼ੀ ਨਾਲ ਵੱਢਾਂਗਾ, ਫਿਰ ਫਿਰ ਕਟਰ ਪੂਰਾ ਕਰਾਂ ਅੱਧਾ ਕਰਾਂ, ਉਹ ਫਿਰ ਮੇਰੇ ਜ਼ਿੰਮੇ ਸਿਰ ਤੇ ਹੈ।
ਹੋਰ ਮਰਜ਼ੀ ਨਾ ਕਿਵੇਂ ਮਰਜ਼ੀ ਦਾਣੇ ਇੰਨੇ ਝੋਨਾ ਡਿੱਗਿਆ, ਮਰਜ਼ੀ ਨਾਲ ਤੂੰ ਘੋਲ ਘੋਲ ਆਪਾਂ ਕਰ ਲੈਨੇ ਆ।
ਅੱਛਾ ਤੇ ਫਿਰ ਫਿਰ ਤੂੰ ਨਾ ਕੋਲ ਦੀ ਨਾ ਨਾ ਸ਼ਰਤ ਲਾ, ਐ ਕੋਲ ਐਵੇਂ ਨਹੀਂ ਹੁੰਦਾ, ਕੋਲ ਦੇ ਜ਼ੋਰ ਲੱਗਦਾ, ਮਿਹਨਤ ਕਰਨੀ ਪੈਂਦੀ ਹੈ, ਪੈਰ ਅੜ ਕੇ ਸ਼ਾਇਦ ਮੈਂ ਵੀ ਡਿੱਗ ਸਕਦਾ, ਐਡੀ ਗੱਲ ਪੱਕੀ ਥੋੜਾ ਹੈਗੀ ਹੈ।
ਮਿਹਨਤ ਕੀ, ਮਿਹਨਤ ਤੂੰ ਕੀ ਕਰਦਾ, ਲੱਪ ਲੱਪ ਜਰਦੇ ਹੀ ਲਾਉਂਦਾ ਪਿਆ।
ਹਾਂ ਫਿਰ ਤੇ ਤੂੰ ਹਾਰੀ ਦਾੜੀ ਜੇ ਮੈਂ ਮੈਂ ਟਹਿ ਗਿਆ, ਤੂੰ ਤਾਂ ਸਾਰੇ ਉੱਥੇ ਦਾਣੇ ਪਾਵੇਂਗਾ, ਚਾਹੇ ਮਸ਼ੀਨ ਬਾਹਰ ਕੱਢ ਕੇ ਦਾਣੇ ਪਾਓ।
ਚੱਲ ਚਾਹ ਪੀ ਲੈ ਇੱਧਰ, ਚਾਹ ਚਾਹ ਪੀ ਲਾ ਯਾਰ, ਚਾਹ ਪੀ, ਚਾਹ ਪੀ ਲਾ।
ਹੁਣ ਪੰਮਾ ਦਾ ਮੈਂ ਘੁਲਣਾ ਹੈ, ਮੈਂ ਜੇ ਮੈਂ ਟਹਿ ਗਿਆ ਇਹਨਾਂ ਨਾਲ ਉੱਥੇ ਠੱਲ ਨਹੀਂ ਟਰਾਲੀ ਉੱਥੇ ਦਾਣੇ ਪਾ ਗਿਆ, ਮੈਂ ਨਹੀਂ ਤੇਰਾ ਸ਼ਰਤ ਲਾਉਂਦਾ, ਅੱਗੇ ਇਹਨਾਂ ਦਾ ਲਾ ਹੀ ਚੱਲ।
ਮੈਂ ਤਾਂ ਮੋਬਾਈਲ ਤੇ ਲੈਣਾ ਖੋਫੇ ਦਾ ਸਿਸਟਮ ਕਿੱਥੇ ਲਾ ਦੇ।
ਹੈਂ ਇਹ ਕਰਮ ਆ ਬਾਈ, ਆਪਾਂ ਕਾਹਦਾ ਹੱਥਾਂ ਲਾਉਂਦੇ ਆ ਇਹ ਕੰਡ ਲੜਨ ਵਾਸਤੇ, ਕਾਹਦੇ ਕਰਨ ਕੀ ਹੈ ਜਿਹੜਾ ਆਪਾਂ ਸਕਾਪ ਚ ਲਾ ਰਹੇ ਹੱਥਾਂ ਤੇ ਕੰਡ ਕਰਕੇ, ਤੇ ਫਿਰ ਲੰਮੀ ਸ਼ਰਟ ਪਾ ਕੇ ਆਉਂਦਾ ਕੋਈ।
ਹਾਂ, ਉਹਦੇ ਸਵਾਦ ਆ।
ਆ ਜੀ ਸਾਹਮਣੇ ਚੱਲ ਰਹੀ ਆ ਕਰਤਾਰ ਕੰਬਾਈਨ। ਇਹਨਾਂ ਨੂੰ ਦੋ ਕਿੱਲਿਆਂ ਦਾ ਗੇੜਾ ਹੈਗਾ, ਬੰਦਿਆਂ ਨੂੰ ਵਰਮੇ ਦਾ ਚੇਤਾ ਨਹੀਂ ਹੈਗਾ ਕਿ ਵਰਮਾ ਵੀ ਲਾਉਣਾ ਜਾਂ ਨਹੀਂ ਲਾਉਣਾ। ਦੇਖੋ ਉੱਦਾਂ ਖੁੱਲਾ ਹੀ ਦੱਬੀ ਆਉਂਦੇ ਆ। ਤੇ ਉੱਥੋਂ ਉੱਥੋਂ ਚੱਲੀ ਆ ਸਾਹਮਣੇ ਉਹ ਟਰੈਕਟਰ ਖੜਾ, ਉੱਥੋਂ ਇੱਧਰ ਦੀ ਇੱਥੇ ਤੱਕ ਚੱਕਰ ਆ ਗਿਆ। ਤੇ ਬਾਕੀ ਜੇ ਇੱਥੇ ਆਉਂਦੀ ਆ ਮਸ਼ੀਨ ਦੇ ਨਾਲ ਦੱਸਦੇ ਆ ਕਿ ਵਰਮਾ ਇਹਦਾ ਲਾ ਲਓ। ਦਾਣੇ ਕੱਢਣ ਵਾਲਾ ਔਗਰ ਦਾ ਬਿਲਕੁਲ ਹੀ ਖਿਆਲ ਨਹੀਂ ਆ ਬੰਦਿਆਂ ਨੂੰ। ਤੇ ਆਪਣੇ ਇੱਧਰ ਜੱਸੀ ਚੱਲ ਰਹੀ ਆ, ਉਹ ਚੱਲ ਜੀ ਮਸਾੜੂ ਸਾਹਮਣੇ। ਤੇ ਬਸ ਇਹ ਇੱਥੇ ਲੱਗੂਗੀ, ਇੱਧਰ ਨਾਲ ਜੱਸੀ ਆ ਏਰੀਆ ਹੈਗਾ ਜੀ, ਇੱਥੇ ਦਸ ਬਾਰਾਂ ਕਿੱਲੇ ਥਾਂ ਹੈਗਾ ਤਕਰੀਬਨ ਆਪਣੇ ਕੋਲ ਹੀ ਆ। ਵਾਹਿਗੁਰੂ ਨੇ ਚਾਹਿਆ ਤਾਂ ਆਪਾਂ ਵੱਢਾਂਗੇ, ਬਾਕੀ ਹੈ ਆਪਣੇ ਕੋਲ ਹੀ ਆ। ਬਾਕੀ ਆ ਮਸ਼ੀਨ ਇੱਕ ਹੋਰ ਆ ਗਈ ਵਰਮੇ ਦੇ ਬਿਨਾਂ ਵਾਲੀ, ਜੇ ਇਹ ਪਹਿਲੇ ਵੱਢ ਗਈ, ਇਹਦੀ ਕਿਸਮਤ ਹੋਇਆ ਤੇ ਇਹ ਵੀ ਵੱਢ ਸਕਦੀ ਆ। ਤੇ ਬਾਕੀ ਜੀ ਆ ਸਾਹਮਣੇ ਆ ਤੇ ਝੋਨਾ ਇਸ ਸਾਲ ਬਹੁਤ ਡਿੱਗਾ ਤੇ ਝਾੜ ਹੀ ਮੇਰਾ ਹਜੇ ਠੀਕ ਹੀ ਹੈ, ਇੱਧਰ ਮਾੜਾ ਮਰਿਆ ਨਹੀਂ ਝਾੜ, ਝਾੜ ਪੂਰਾ ਹੀ ਹੈ ਹਨਾ। ਵੈਸੇ ਕੋਈ ਕੁਆਂਟਲ ਦੋ ਕੁਆਂਟਲ ਦਾ ਕੋਈ ਮਾੜਾ ਮਾੜਾ ਫਰਕ ਪਿਆ ਹੋਊਗਾ, ਉਹਦਾ ਝਾੜ ਸਹੀ ਹੈ।
ਉਹਨਾਂ ਨੂੰ ਚੇਤਾ ਜਿਹਦਾ ਭੁੱਲਾ ਰੱਖ, ਦੱਸ ਤਾਂ ਦੇ ਪੰਮਿਆ ਓਏ, ਉਹਨਾਂ ਨੂੰ ਦੱਸ ਤਾਂ ਦੇ ਵਰਮਾ ਹੈਂ,
ਵਰਮੇ ਚੇਤਾ ਹੀ ਕੋਈ।
ਉਹਨਾਂ ਨੂੰ ਦੱਸ ਤਾਂ ਦੇ ਵਰਮਾ ਹੈਂ।
ਚੇਤਾ ਹੀ ਕੋਈ। ਆਪਾਂ ਜਿਵੇਂ ਸਾਈਡ ਐਵੇਂ ਵਧੀਆ ਵੱਢੀ ਜਾਂਦੀ ਹੈ, ਜਿਵੇਂ ਆਪਾਂ ਵੱਢੀ ਆ, ਆਹ ਵੱਟ ਦੇ ਉੱਤੇ ਆ, ਕਿੱਡੀ ਔਖੀ ਮਸ਼ੀਨ ਨੂੰ ਜਿਵੇਂ ਕਰੀਏ।
ਅੱਛਾ ਹਾਂ, ਨਹੀਂ ਨਹੀਂ, ਉਹ ਦਾਣੇ ਕੱਢਣ ਵਾਲਾ ਉਹ ਕਿੰਨੇ ਲਾਉਣਾ ਹੈ?
ਉਹ ਫਿਰ ਇਕੱਠਾ ਹੀ ਲਾਉਣਗੇ ਉਹ ਉਹ ਇਕੱਠਾ ਹੀ ਉਵੇਂ ਵਾਹ ਕੇ ਲਾਈ ਜਾਣਗੇ।
ਹਾਂ, ਉਹ ਜੀ ਮੈਂ ਲੱਗਦਾ ਜ਼ਿਮੀਂਦਾਰ ਵੀ ਉਹ ਜਿਹੇ ਨੇ ਤੇ ਵੱਢਣ ਵਾਲੇ ਵੀ ਉਹ ਜਿਹੇ, ਦੋਵਾਂ ਨੂੰ ਨਹੀਂ ਪਤਾ ਹੈਗਾ ਕੀ ਹੁੰਦਾ ਹਨਾ। ਮੈਂ ਜਾਂ ਡਰਾਈਵਰ ਨੂੰ ਭੱਜ ਗਏ ਹੋਣੇ ਨੇ, ਆਪ ਜ਼ਿਮੀਂਦਾਰ ਚਲਾ ਹਾਂ ਫਿਰ ਕੋਲੂ ਜੇ ਹਾਂ ਫਿਰ ਕਰ ਰਹੀ ਕੋਸ਼ਿਸ਼ ਕੋਲ ਨਹੀਂ ਦਾਤਰੀ ਨਹੀਂ ਇਹ ਟਹਿ ਤੂੰ ਹੈ, ਤੂੰ ਕੰਮ ਕਰਨੇ ਅੱਜ ਸਾਰੀ ਦਿਹਾੜੀ। ਉਹ ਟਹਿ ਨਾ ਫਿਰ ਉਹਨੂੰ ਦਾਤਰੀ ਫੜਾ ਸਕਦਾ ਸੀ ਤੂੰ। ਇੱਧਰ ਆਏਗੀ ਦੋ ਗਾਹਕ ਆ ਰਿਹਾ ਵਢਾਉਣ ਵਾਸਤੇ। ਆਇਓ ਆਇਓ ਆਇਓ, ਤੁਹਾਡਾ ਸਵਾਗਤ ਕਰਦੇ ਆ। ਹਾਂ ਨਹੀਂ, ਮੇਰੀ ਗੱਲ ਸੁਣਿਆ ਬਾਪੂ ਮੇਰਾ ਹਜੇ ਚਾਰ ਮਹੀਨੇ ਹੋ ਗੇੜਾ ਕੱਢਿਆ ਪਹਿਲੋਂ ਆ ਪੰਜਵੀਂ ਕੋਲ ਹੁਣ ਆ ਗਿਆ। ਆਪਾਂ ਨੂੰ ਕੋਈ ਪਸੰਦ ਨਹੀਂ ਆਉਂਦੀ ਮਸ਼ੀਨ? ਹਾਂ, ਨਹੀਂ ਆਉਂਦੀ ਪਸੰਦ। ਆਪਾਂ ਨੂੰ ਲਾਉਣੀ ਕਿਹੜੀ ਆ? ਉਹ ਲਾਉਣੀ ਕਿਆ?
ਮਸ਼ੀਨ ਤੁਹਾਡੀ ਚੰਗੀ ਤੇ ਜੱਸੀ।
ਕਿਹੜੀ ਲਾਉਣੀ ਆ ਦੱਸੋ?
ਆ ਆਈ ਲਾਵੀਂ ਮੁੱਢੇ ਲੱਗੀ ਆ ਲੱਗੇ ਇਹ ਨੇੜੇ ਨਾਲੇ।
ਨਹੀਂ, ਇਹ ਨਹੀਂ, ਉਹ ਲਾਵਾਂਗੇ। ਨਹੀਂ, ਉਹੀ ਲਾਉਣੀ ਆ ਅਸੀਂ, ਉਹੀ ਲਾਵਾਂਗੇ।
ਆਹੋ ਚੱਲ।
ਉਹ ਤੇਰੇ ਸਾਹਮਣੇ ਚੰਨੇ ਨੇ ਵੱਢਣੇ ਆ, ਚੈੱਕ ਕਰੀ ਮਸ਼ੀਨ ਪਹਿਲੋਂ।
ਵਰਮਾ ਵੇਖ।
ਉਹ ਗੱਲ ਤਾਂ ਸੁਣ ਲਓ, ਉਹ ਗੱਲ ਤਾਂ ਸੁਣ ਲਓ ਇੱਕ ਮਿੰਟ। ਹੁਣ ਆਪਾਂ ਵੱਢਣੇ ਕਦੋਂ ਆ?
ਅੱਜ ਵੱਢਣਾ, ਹੋਰ ਕਿਹੜਾ?
ਉਹ ਚੰਨੇ ਦੇ ਵੱਢ ਕੇ ਲਾ ਦਈਏ।
ਨਹੀਂ ਨਹੀਂ, ਆ ਲਾਵਣੀ ਆ
ਹੋਰ ਕਿਉਂ?
ਬੰਦ ਕਰ ਇਹਨੂੰ ਫੋਨ।